ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਸਭ ਦਾ ਸਵਾਗਤ ਕਰਦਾ ਜੀ। ਸਰ, ਅਸੀਂ ਗੱਲ ਕਰ ਰਹੇ ਹਾਂ ਡੋਗਰੇ ਗੁਲਾਬ ਸਿੰਘ ਅਤੇ ਵਜ਼ੀਰ ਡੋਗਰਾ ਹੀਰਾ ਸਿੰਘ ਦੇ ਦੁਆਰਾ ਸ਼ਹਿਜ਼ਾਦਾ ਕਸ਼ਮੀਰਾ ਸਿੰਘ ਔਰ ਪਿਸ਼ੌਰਾ ਸਿੰਘ ਦੇ ਕਤਲ ਦੀ। ਦੋਵੇਂ ਮਹਾਰਾਜਾ ਰਣਜੀਤ ਸਿੰਘ ਦੇ ਬੇਟੇ। ਔਰ ਕੱਲ੍ਹ ਦੀ ਵੀਡੀਓ ਜਿਹੜੀ ਆਪਾਂ ਬਣਾਈ ਸੀਗੀ, ਆਪਾਂ ਪਹੁੰਚੇ ਸੀਗੇ ਇੱਥੋਂ ਤੱਕ ਕਿ ਜਦੋਂ ਉਹ ਇੱਕ ਝੂਠੇ ਲੈਟਰ ਦੇ ਥਰੂ ਜਿਹੜਾ ਕਿ ਉਹ ਲਾਹੌਰ ਦਰਬਾਰ ਨੂੰ ਭੇਜਦਾ ਤੇ ਇਲਜ਼ਾਮ ਲਾਉਂਦਾ ਹੈ ਕਿ ਇਹ ਉਸ ਸਾਜ਼ਿਸ਼ ਦੇ ਵਿੱਚ ਸ਼ਾਮਲ ਸੀ ਜਿਹਦੇ ਵਿੱਚ ਮਹਾਰਾਜਾ ਸ਼ੇਰ ਸਿੰਘ ਮਾਰਿਆ ਗਿਆ ਔਰ ਧਿਆਨ ਸਿੰਘ ਮਾਰਿਆ ਗਿਆ, ਔਰ ਉਹਦੇ ਕਰਕੇ ਉਹ ਉਹਨਾਂ ਦੀ ਗ੍ਰਿਫਤਾਰੀ ਦੇ ਹੁਕਮ ਲੈ ਲੈਂਦਾ ਲਾਹੌਰ ਦਰਬਾਰ ਤੋਂ। ਉਹ ਤੋਂ ਅੱਗੇ ਅੱਜ ਗੱਲ ਕਰਦੇ ਹਾਂ ਜੀ, ਜਦੋਂ ਇਹਨਾਂ ਦੀ ਗ੍ਰਿਫਤਾਰੀ ਦੇ ਇਹ ਵਾਰੰਟ ਲੈ ਲੈਂਦਾ ਹੈ ਤੇ ਇਹ ਦੋਵੇਂ ਸ਼ਹਿਜ਼ਾਦੇ ਜਿਹੜੇ ਆ, ਇਹ ਉੱਥੋਂ ਨਿਕਲ ਕੇ ਤੇ ਇੱਕ ਸਾਧੂ ਦੇ ਕੋਲ ਚਲੇ ਜਾਂਦੇ ਨੇ। ਕਾਫੀ ਚਿਰ ਇਹ ਸਾਧੂ ਕੋਲੇ ਰਹਿੰਦੇ ਨੇ ਔਰ ਉੱਥੋਂ ਫਿਰ ਇਹ ਇੱਕ ਲੈਟਰ ਗੁਲਾਬ ਸਿੰਘ ਨੂੰ ਔਰ ਇੱਕ ਲੈਟਰ ਜਿਹੜੇ ਆ ਇਹ ਦਰਬਾਰ ਨੂੰ ਭੇਜਦੇ ਨੇ, ਲਾਹੌਰ ਦਰਬਾਰ ਨੂੰ, ਵੀ ਅਸੀਂ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ ਔਰ ਦਰਬਾਰ ਵਿੱਚ ਹੋਣ ਵਾਲੀ ਕਿਸੇ ਵੀ ਸਾਜ਼ਿਸ਼ ਦੇ ਵਿੱਚ ਅਸੀਂ ਸ਼ਾਮਲ ਨਹੀਂ ਹਾਂ ਔਰ ਨਾ ਅਸੀਂ ਅੱਗੇ ਤੋਂ ਕਦੀ ਪਹਿਲਾਂ ਸੀ ਔਰ ਨਾ ਕਦੀ ਅੱਗੇ ਤੋਂ ਹੋਵਾਂਗੇ। ਪਰ ਇਸ ਲੈਟਰ ਦਾ ਗੁਲਾਬ ਸਿੰਘ ਤੇ ਕੋਈ ਅਸਰ ਨਹੀਂ ਹੋਇਆ ਜੀ। ਉਹ ਹਰ ਹੀਲੇ ਇਹਨਾਂ ਦੋਵਾਂ ਨੂੰ ਆਪਣੇ ਰਸਤੇ ਚੋਂ ਹਟਾਉਣਾ ਚਾਹੁੰਦਾ ਸੀਗਾ ਤੇ ਜਾਂ ਕਮ ਸੇ ਕਮ ਇੰਨਾ ਕੁ ਜ਼ਰੂਰ ਕਰਨਾ ਚਾਹੁੰਦਾ ਸੀਗਾ ਵੀ ਜਿਹੜੀ ਲਾਹੌਰ ਦਰਬਾਰ ਦੀ ਸੱਤਾਧਾਰੀ ਧਿਰ ਹੈ, ਉਹਦੇ ਗੁਲਾਮ ਹੋ ਕੇ ਰਹਿਣ, ਕੁਛ ਬੋਲਣ ਨਾ। ਔਰ ਕਾਫੀ ਮਤਲਬ ਇਹਨਾਂ ਦੇ ਕਹਿਣ ਤੇ ਗੁਲਾਬ ਸਿੰਘ ਨੇ ਫਿਰ ਇਹਨਾਂ ਨੂੰ ਜੰਮੂ ਸੱਦਿਆ। ਜਦੋਂ ਇਹ ਜੰਮੂ ਗਏ ਨੇ, ਜੰਮੂ ਜਾ ਕੇ ਤੇ ਜਾਂਦੇ ਹੀ ਗੁਲਾਬ ਸਿੰਘ ਨੇ ਇਹਨਾਂ ਤੇ ਗਾਰਡ ਲਾ ਦਿੱਤੀ। ਆਖਣ ਨੂੰ ਤਾਂ ਕਿਹਾ ਗਿਆ ਕਿ ਤੁਹਾਡੀ ਸੁਰੱਖਿਆ ਲਈ ਇਹ ਗਾਰਡ ਲਾਈ ਹੈ, ਪਰ ਅਸਲ ਦੇ ਵਿੱਚ ਇਹਨਾਂ ਨੂੰ ਆਪਣੀ ਨਿਗਰਾਨੀ ਦੇ ਵਿੱਚ ਉਹਨੇ ਕੈਦ ਕੀਤਾ ਹੋਇਆ ਸੀਗਾ। ਜਦੋਂ ਇਸ ਗੱਲ ਦਾ ਪਤਾ ਖਾਲਸਾਈ ਫੌਜ ਨੂੰ ਲੱਗਾ ਤੇ ਉਹਨਾਂ ਨੇ ਰੌਲਾ ਪਾਤਾ ਜੀ, ਉਹਨਾਂ ਨੇ ਵਿਰੋਧ ਕੀਤਾ ਇਸ ਗੱਲ ਦਾ। ਜਿਹੜਾ ਇਹ ਗੁਲਾਬ ਸਿੰਘ ਡੋਗਰਾ ਹੈ, ਇਹ ਪਹਿਲਾਂ ਇਹਨਾਂ ਦੋਵਾਂ ਭਰਾਵਾਂ ਤੋਂ 50 ਲੱਖ ਰੁਪਏ ਦੀ ਮੰਗ ਕਰਦਾ ਪਿਆ ਸੀਗਾ ਕਿ ਤੁਸੀਂ ਮੈਨੂੰ 50 ਲੱਖ ਰੁਪਏ ਦੇ ਦਿਓ, ਫਿਰ ਮੈਂ ਤੁਹਾਨੂੰ ਛੱਡਾਂਗਾ। ਪਰ ਜਦੋਂ ਇਹਨੇ ਦੇਖਿਆ ਕਿ ਫੌਜ ਇਹਨਾਂ ਦੇ ਨਾਲ ਖੜ੍ਹੀ ਹੈ, ਜਦੋਂ ਫਿਰ ਇਹਨੇ ਦੇਖਿਆ ਕਿ ਫੌਜ ਇਹਨਾਂ ਦੇ ਨਾਲ ਖੜ੍ਹੀ ਹੈ, ਫਿਰ ਇਹਨੇ ਦੋਵਾਂ ਭਰਾਵਾਂ ਕੋਲ 20,000 ਰੁਪਇਆ ਲੈ ਕੇ ਤੇ ਇਹਨਾਂ ਨੂੰ ਛੱਡ ਦਿੱਤਾ ਔਰ ਇਹਨਾਂ ਦੀ ਜ਼ਬਤ ਕੀਤੀ ਹੋਈ ਜਾਇਦਾਦ ਜਿਹੜੀ ਸੀਗੀ ਉਹ ਵੀ ਛੱਡ ਦਿੱਤੀ, ਵਾਪਸ ਦੇ ਦਿੱਤੀ। ਔਰ ਇਹਨਾਂ ਕੋਲੋਂ ਵਾਅਦਾ ਲਿਆ ਗਿਆ ਕਿ ਤੁਸੀਂ ਕਪੂਰ ਸਿੰਘ ਨੂੰ ਕੁਛ ਨਹੀਂ ਕਹੋਗੇ। ਕਪੂਰ ਸਿੰਘ ਉਹੀ ਬੰਦਾ ਜੀ ਜਿਹਨੇ ਜਦੋਂ ਆਹ ਗੁਲਾਬ ਸਿੰਘ ਨੇ ਜਿਹੜਾ ਜਾਅਲੀ ਲੈਟਰ ਲਿਖ ਕੇ ਦਰਬਾਰ 'ਚ ਭੇਜਿਆ ਸੀਗਾ, ਉਸ ਦੇ ਵਿੱਚ ਉਸ ਕਪੂਰ ਸਿੰਘ ਨੇ ਗਵਾਹੀ ਦਿੱਤੀ ਸੀਗੀ, ਜਿਹੜਾ ਕਿ ਕਦੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਉੱਤੇ ਸਿਆਲਕੋਟ ਦਾ ਗਵਰਨਰ ਰਿਹਾ ਸੀਗਾ। ਇਸ ਕਰਕੇ ਇਹਨਾਂ ਕੋਲ ਵਾਅਦਾ ਲਿਆ ਗਿਆ ਕਿ ਤੁਸੀਂ ਉਹਨਾਂ ਨੂੰ ਕੁਛ ਨਹੀਂ ਕਹੋਗੇ। ਕਪੂਰ ਸਿੰਘ ਨੂੰ ਇਹਨਾਂ ਨੇ ਵਾਅਦਾ ਦਿੱਤਾ ਕਿ ਨਹੀਂ ਕਹਾਂਗੇ ਜੀ। ਚਲੋ, ਇਹਨਾਂ ਨੂੰ ਛੱਡ ਦਿੱਤਾ।
ਛੱਡਣ ਤੋਂ ਬਾਅਦ جیہڑا اوہ ਸਾਧੂ ਸੀਗਾ, ਜਦੋਂ ਇਹ ਵਾਪਸ ਆ ਗਏ ਨੇ ਤੇ ਗੁਲਾਬ ਸਿੰਘ ਨੇ ਇੱਕ ਚਾਲ ਹੋਰ ਚੱਲੀ ਹੈ ਜੀ। ਇਹਨੇ ਕੀ ਕੀਤਾ ਹੈ ਕਿ ਛੇਤੀ ਇੱਕ ਖਬਰ ਫੈਲਾ ਦਿੱਤੀ, ਝੂਠੀ ਖਬਰ, ਕਿ ਕਸ਼ਮੀਰਾ ਸਿੰਘ ਨੇ ਕਪੂਰ ਸਿੰਘ ਨੂੰ ਬਹੁਤ ਮਾਰਿਆ ਕੁੱਟਿਆ ਹੈ ਔਰ ਉਹਦਾ ਕਤਲ ਕਰ ਦਿੱਤਾ ਹੈ। ਇਹ ਅਫਵਾਹ ਵੀ ਫੈਲਾ ਦਿੱਤੀ ਔਰ ਫਿਰ ਦਰਬਾਰ ਅੱਗੇ ਪੇਸ਼ ਹੋ ਗਿਆ ਕਿ ਕਪੂਰ ਸਿੰਘ ਨੂੰ ਇਹਨਾਂ ਨੇ ਮਾਰਤਾ, ਹੁਣ ਤੇ ਇਹਨਾਂ ਨੂੰ ਗ੍ਰਿਫਤਾਰ ਕਰਨਾ ਹੀ ਪੈਣਾ, ਜਾਂ ਉਹ ਕਰਾਂਗੇ, ਇਹ ਕਰਾਂਗੇ। ਫਿਰ ਉਹ ਸਾਧੂ ਅੱਗੇ ਆਇਆ ਜੀ, ਜਿਸ ਸਾਧੂ ਦੇ ਕੋਲ ਇਹ ਦੋਵੇਂ ਭਰਾ ਰਹੇ ਸੀਗੇ ਨਾ, ਜਿਹਦੇ ਸ਼ਰਨ ਲਈ ਸੀਗੀ, ਉਹ ਅੱਗੇ ਆਇਆ। ਉਹਨੇ ਲਾਹੌਰ ਦਰਬਾਰ ਦੇ ਵਿੱਚ ਪਹਿਲਾਂ ਤਾਂ ਗਵਾਹੀ ਦਿੱਤੀ ਕਿ ਨਹੀਂ, ਕਸ਼ਮੀਰਾ ਸਿੰਘ ਔਰ ਪਿਸ਼ੌਰਾ ਸਿੰਘ ਨੇ ਕਪੂਰ ਸਿੰਘ ਨੂੰ ਨਹੀਂ ਮਾਰਿਆ ਔਰ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ। ਕੁੱਤੇ ਡੋਗਰੇ ਨੇ ਉਸ ਸਾਧੂ ਨੂੰ ਧਮਕਾਤਾ ਔਰ ਉਹ ਉਹਨੂੰ ਕਹਿੰਦਾ ਕਿ ਤੂੰ ਹਕੂਮਤ ਦੇ ਬਾਗੀਆਂ ਦਾ ਸਾਥ ਦੇ ਰਿਹਾ ਹੈ, ਇਸ ਕਰਕੇ ਤੈਨੂੰ ਵੀ ਅੰਦਰ ਸੁੱਟਾਂਗੇ ਜਾਂ ਤੈਨੂੰ ਵੀ ਕਤਲ ਕਰ ਦਾਂਗੇ। ਤੇ ਸਾਧੂ ਨੂੰ ਪਤਾ ਸੀਗਾ ਕਿ ਇਹ ਡੋਗਰੇ ਹੈ ਨੇ, ਇਹਨਾਂ ਨੇ ਮਾਰ ਦੇਣਾ। ਇਸ ਕਰਕੇ ਉਹ ਵਿਚਾਰਾ ਸਾਧੂ ਵੀ ਡਰ ਗਿਆ ਔਰ ਉਹ ਫਿਰ ਗੁਲਾਬ ਸਿੰਘ ਦੀ ਬੋਲੀ ਬੋਲਣ ਲੱਗ ਪਿਆ। ਗੁਲਾਬ ਸਿੰਘ ਨੇ ਸਾਧੂ ਦੇ ਹੱਥੋਂ ਇੱਕ ਲੈਟਰ ਫਿਰ ਲਾਹੌਰ ਦਰਬਾਰ ਨੂੰ ਹੋਰ ਲਿਖਾਇਆ ਜੀ। ਉਸ ਦੇ ਵਿੱਚ ਉਹ ਸਾਧੂ ਵੱਲੋਂ ਮੰਗ ਕੀਤੀ ਗਈ ਕਿ ਕਸ਼ਮੀਰਾ ਸਿੰਘ ਔਰ ਪਿਸ਼ੌਰਾ ਸਿੰਘ ਨੇ ਹੀ ਕਪੂਰ ਸਿੰਘ ਨੂੰ ਮਾਰਿਆ ਹੈ ਤੇ ਇਹ ਵੀ ਹਕੂਮਤ ਦੇ ਵਿਰੁੱਧ ਵੀ ਕੰਮ ਕਰਦੇ ਰਹੇ ਨੇ, ਇਸ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ ਜਾਂ ਇਹਨਾਂ ਨੂੰ ਫੜਿਆ ਜਾਏ, ਮਾਰਿਆ ਜਾਏ। ਜਦੋਂ ਇਹ ਲੈਟਰ ਦਰਬਾਰ ਦੇ ਵਿੱਚ ਪਹੁੰਚਿਆ, ਦਰਬਾਰ ਨੇ ਫਿਰ ਹੁਕਮ ਜਾਰੀ ਕੀਤੇ ਕਿ ਇਹਨਾਂ ਨੂੰ ਫੜ ਲਿਆ ਜਾਵੇ। ਗੁਲਾਬ ਸਿੰਘ ਬੜੀ ਕਾਹਲੀ ਨਾਲ ਆਪਣੀ ਫੌਜ ਲੈ ਕੇ ਤੇ ਸਿਆਲਕੋਟ ਜਾਂ ਗੁਜਰਾਂਵਾਲਾ ਦੇ ਕਿਲ੍ਹੇ ਵੱਲ ਨੂੰ ਵਧਿਆ ਜੀ, ਜਿੱਥੇ ਇਹ ਦੋਵੇਂ ਭਰਾ ਰਹਿ ਰਹੇ ਸੀਗੇ। ਜਦੋਂ ਇਹ ਗਏ ਨੇ ਤੇ ਜਿਹੜਾ ਕਿਲ੍ਹਾ ਗੁਜਰਾਂਵਾਲਾ ਹੈ, ਉਹ ਤੇ ਬੜੇ ਆਸਾਨੀ ਨਾਲ ਹੀ ਹੱਥ ਆ ਗਿਆ, ਪਿਸ਼ੌਰਾ ਸਿੰਘ ਵਾਲਾ ਕਿਲ੍ਹਾ ਜਿਹੜਾ। ਤੇ ਜਿਹੜਾ ਸਿਆਲਕੋਟ ਦਾ ਕਿਲ੍ਹਾ ਹੈ, ਉਹਦੇ ਵਿੱਚ ਕਸ਼ਮੀਰਾ ਸਿੰਘ ਸੀਗਾ ਤੇ ਦੋਵੇਂ ਭਰਾ ਉਸੇ ਕਿਲ੍ਹੇ ਦੇ ਵਿੱਚ ਸੀਗੇ। ਉਹਨਾਂ ਨੇ ਡਟ ਕੇ ਮੁਕਾਬਲਾ ਕੀਤਾ। ਗੁਲਾਬ ਸਿੰਘ ਨੇ ਪਹਿਲਾਂ ਟੋਟਲ 700 ਸੈਨਿਕ ਭੇਜੇ ਔਰ ਉਹਨਾਂ ਦੋਵਾਂ ਭਰਾਵਾਂ ਦੇ ਸਿਰਫ 200 ਸੈਨਿਕ ਸੀਗੇ, ਪਰ ਖੂਨ maharaja ranjit singh ਦਾ ਸੀਗਾ ਉਹਨਾਂ ਸਿੱਖਾਂ ਦੇ ਵਿੱਚ, ਉਹਨਾਂ ਨੇ ਭਜਾ ਦਿੱਤੇ ਜੀ। ਇਸ ਤੋਂ ਬਾਅਦ ਗੁਲਾਬ ਸਿੰਘ ਨੇ ਫਿਰ ਭਾਰੀ ਫੌਜ ਭੇਜੀ ਹੈ ਔਰ ਨਾਲ ਤੋਪਖਾਨਾ ਭੇਜਿਆ ਉਹਨੇ। ਉਹਨਾਂ ਨੇ ਪੈਰ ਨਹੀਂ ਉਹਨਾਂ ਦੇ ਵੀ ਨਹੀਂ ਲੱਗਣ ਦਿੱਤੇ, ਉਹ ਵੀ ਹਮਲਾ ਜਿਹੜਾ ਹੈ ਅਸਫਲ ਰਿਹਾ। ਅੱਛਾ ਜੀ, ਫਿਰ ਇਹਨਾਂ ਨੇ ਦੁਬਾਰਾ ਫੌਜ ਭੇਜੀ ਹੈ ਔਰ ਉਹ ਜਿਹੜੀ ਪਹਿਲਾਂ ਜਿਹੜੀ ਫੌਜ ਸੀਗੀ, ਜਿਹਦਾ ਅਸਫਲ ਹੋਇਆ ਸੀਗਾ ਪਹਿਲਾ ਹਮਲਾ, ਉਹ ਕਿਲ੍ਹੇ ਤੋਂ 5-6 ਮੀਲ ਪਿੱਛੇ ਹੋ ਕੇ ਬੈਠ ਗਈ ਹੈ।
ਤੇ ਜਿੱਧਰ ਇਹ ਬੈਠੇ ਨੇ ਪਿਸ਼ੌਰਾ ਸਿੰਘ ਹੁਣੀ ਜਾਂ ਕਸ਼ਮੀਰਾ ਸਿੰਘ ਹੁਣੀ, ਇਹਨਾਂ ਦੇ ਕੋਲ ਟੋਟਲ 300 ਬੰਦਾ ਸੀਗਾ ਜਿਹੜਾ ਪੈਦਲ ਦਾ ਸੀਗਾ ਔਰ 500 ਬੰਦਾ ਘੋੜਸਵਾਰ ਸੀਗਾ। ਇਸ ਕਰਕੇ ਇਹਨਾਂ ਨੇ ਫਿਰ ਆਪਣੇ ਗੁਲਾਬ ਸਿੰਘ ਦੀ ਫੌਜ ਦੇ ਵਿਰੁੱਧ ਗੁਰੀਲਾ ਯੁੱਧ ਦੀ ਨੀਤੀ ਅਪਣਾਈ ਜੀ। ਇਹ ਜਦੋਂ ਵੀ ਹਮਲਾ ਕਰਦੇ, ਵੱਧ ਤੋਂ ਵੱਧ 80 ਬੰਦੇ ਲੈ ਕੇ ਹਮਲਾ ਕਰਦੇ, ਉਹ ਤੋਂ ਜ਼ਿਆਦਾ ਨਹੀਂ। ਕਿਲ੍ਹੇ ਚੋਂ ਬਾਹਰ ਆਉਂਦੇ, ਵੱਢ ਟੁੱਕ ਕਰਦੇ, ਕੁਝ ਉਹਨਾਂ ਦਾ ਰਾਸ਼ਨ ਪਾਣੀ ਚੁੱਕਦੇ, ਕੋਈ ਸਮਾਨ ਚੁੱਕਦੇ, ਵਾਪਸ ਚਲੇ ਜਾਂਦੇ। ਇੱਕ ਤਾਂ 80 ਬੰਦੇ ਨਾਲ ਲੜਦੇ, ਦੂਸਰਾ ਇਹ ਕਦੀ ਵੀ 2 ਘੰਟੇ ਤੋਂ ਵੱਧ ਨਹੀਂ ਲੜਦੇ। ਬਸ 2 ਕੁ ਘੰਟੇ ਲੜਨਾ, ਉਹਦੇ ਬਾਅਦ ਕਿਲ੍ਹੇ ਦੇ ਵਿੱਚ ਇਹਨਾਂ ਨੇ ਮਾਰੋ ਮਾਰ ਕਰਦਿਆਂ ਅੰਦਰ ਵੜ ਜਾਣਾ। ਤੇ ਤੀਸਰਾ ਇਹ ਕਿ ਕਦੀ ਵੀ ਇਹ ਆਪਣੇ ਕਿਲ੍ਹੇ ਤੋਂ, ਜਿੱਥੇ ਇਹਨਾਂ ਦਾ ਫੌਜੀ ਕੈਂਪ ਲੱਗਾ ਸੀਗਾ, ਉਹਦੇ ਤੋਂ 600-500 ਮੀਟਰ ਤੋਂ ਦੂਰ ਨਹੀਂ ਸੀ ਜਾਂਦੇ ਕਿ ਵਾਪਸ ਆਉਣਾ ਵੀ ਆਸਾਨ ਰਵੇ ਇਹਨਾਂ ਨੂੰ। ਜਦੋਂ ਇਹ ਕੁਛ ਦੇਖਿਆ ਤੇ ਫੌਜ ਦੇ ਹੱਥ ਖੜ੍ਹੇ ਹੋ ਗਏ ਜੀ। ਫੌਜ ਜਿਹੜੀ ਹੈ ਉਹ ਵਾਪਸ ਭੱਜ ਗਈ, ਉਹਨਾਂ ਨੇ ਲੜਨ ਤੋਂ ਨਾਂਹ ਕਰ ਦਿੱਤੀ। ਅਖੀਰ ਗੁਲਾਬ ਸਿੰਘ ਨੂੰ ਲਾਹੌਰ ਤੋਂ ਹੋਰ ਕੁਮਕ ਬੁਲਾਉਣੀ ਪਈ। ਜਦੋਂ ਪਹਿਲਾਂ ਤਾਂ ਕੁਮਕ ਜਦੋਂ ਬੁਲਾਉਣੀ ਆ ਤੇ ਖਾਲਸਾ ਫੌਜ ਜਿਹੜੀ ਆ, ਉਹ ਉਹਨਾਂ ਨੇ ਮਨ੍ਹਾ ਕਰ ਦਿੱਤਾ ਕਿ ਨਹੀਂ ਜੀ, ਅਸੀਂ ਆਪੇ ਆਪਣੇ ਸ਼ਹਿਜ਼ਾਦਿਆਂ ਦੇ ਵਿਰੁੱਧ ਨਹੀਂ ਲੜਾਂਗੇ ਔਰ ਅਸੀਂ ਨਹੀਂ ਜਾਵਾਂਗੇ। ਤੇ ਫਿਰ ਜੇ ਉਹ ਮੰਨੇ ਹੀ, ਖਾਲਸਾ ਫੌਜ ਮੰਨੀ, ਤਾਂ ਉਹ ਇਸ ਗੱਲ ਤੇ ਮੰਨੀ ਕਿ ਉਹਨਾਂ ਦੋਵਾਂ ਭਰਾਵਾਂ ਨੂੰ ਸਰੀਰਕ ਨੁਕਸਾਨ ਨਹੀਂ ਪਹੁੰਚਾਇਆ ਜਾਏਗਾ ਕੋਈ ਵੀ। ਪਰ ਫਿਰ ਉਹ ਕੈਂਸਲ ਕਰ ਦਿੱਤਾ ਗਿਆ, ਸਿੱਖ ਫੌਜ ਨੂੰ ਘਲਾਇਆ ਹੀ ਨਹੀਂ ਗਿਆ। ਉਹਦੀ ਜਗ੍ਹਾ ਤੇ ਇੱਕ ਮਜੀਠੀਆ ਬਟਾਲੀਅਨ ਔਰ ਦੋ ਮੁਸਲਮਾਨ ਯੂਨਿਟਾਂ ਜਿਹੜੀਆਂ ਨੇ ਉਹ ਭੇਜੀਆਂ ਗਈਆਂ ਜੀ ਸਿਆਲਕੋਟ ਲੜਨ ਦੇ ਲਈ। ਉਹ ਯੂਨਿਟਾਂ ਆ ਤੇ ਗਈਆਂ ਲੜਨ ਲਈ, ਪਰ ਉਹਨਾਂ ਨੇ ਵੀ ਆ ਕੇ ਤੇ ਉਹਨਾਂ ਦਾ ਮਤਲਬ ਮਨ ਜਿਹੜਾ ਹੈ ਉਹ ਮੰਨਿਆ ਨਹੀਂ। ਉਹਨਾਂ ਦੇ ਮਨ ਦੇ ਵਿੱਚ ਇਹੋ ਰਿਹਾ ਕਿ ਯਾਰ, ਇਹਨਾਂ ਲੋਕਾਂ ਦਾ ਅਸੀਂ ਖਾਧਾ, ਇਹਦੇ ਬਾਪ ਦੇ ਰਾਜ ਦੇ ਵਿੱਚ ਅਸੀਂ ਵੀ ਰਾਜੇ ਸੀਗੇ ਤੇ ਹੁਣ ਅਸੀਂ ਇਹਨਾਂ ਨਾਲ ਲੜ ਰਹੇ ਹਾਂ। ਇਸ ਕਰਕੇ ਉਹਨਾਂ ਨੇ ਵੀ ਲੜਨ ਤੋਂ ਮਨ੍ਹਾ ਕਰ ਦਿੱਤਾ। ਤੇ ਦੂਸਰਾ ਉਹਨਾਂ ਦੇ ਮਨ ਦੇ ਵਿੱਚ ਇਹ ਵੀ ਸੀਗਾ ਕਿ ਸਿੱਖ ਫੌਜ ਨੇ ਤੇ ਮਨ੍ਹਾ ਕਰ ਦਿੱਤਾ ਤੇ ਜੇ ਅਸੀਂ ਲੜੇ ਤੇ ਸਾਨੂੰ ਜਾਂਦਿਆਂ ਨੂੰ ਕਿਤੇ ਵਾਪਸੀ ਤੇ ਡਾਂਗਾਂ ਹੀ ਨਾ ਫੇਰਨ ਸਿੱਖ ਫੌਜ। ਇਸ ਕਰਕੇ ਉਹਨਾਂ ਨੇ ਮਨ੍ਹਾ ਕਰ ਦਿੱਤਾ ਕਿ ਆਪਾਂ ਨਹੀਂ ਲੜਾਂਗੇ ਤੇ ਉਹ ਵਾਪਸ ਆ ਗਏ। ਉਹਦੇ ਬਾਅਦ ਜਿਹੜੀ ਫੌਜ ਭੇਜੀ ਗਈ ਹੈ ਜੀ, ਉਹ ਯੂਨਿਟਾਂ ਭੇਜੀਆਂ ਗਈਆਂ ਨੇ ਜਿਹੜੀਆਂ ਡੋਗਰੇ ਧਿਆਨ ਸਿੰਘ ਦੇ ਅੰਡਰ ਰਹੀਆਂ ਪਹਿਲਾਂ। ਜਦੋਂ ਉਹ ਮਾਰਿਆ ਗਿਆ, ਉਹਦੇ ਬਾਅਦ ਉਹਦਾ ਵਜ਼ੀਰ ਬਣਦਾ ਬੇਟਾ ਹੀਰਾ ਸਿੰਘ ਜਿਹੜਾ, ਉਹ ਫਿਰ ਉਹਦੇ ਅੰਡਰ ਆ ਗਿਆ। ਉਹ ਦੋ ਯੂਨਿਟਾਂ ਭੇਜੀਆਂ ਗਈਆਂ ਨੇ। ਉਹਨਾਂ ਨੇ ਜਾ ਕੇ ਸਿਆਲਕੋਟ ਦੇ ਕਿਲ੍ਹੇ ਉੱਤੇ ਸਾਰੀ ਰਾਤ ਗੋਲਾਬਾਰੀ ਕੀਤੀ।
ਦਿਨੇ ਗੋਲਾਬਾਰੀ ਕਰਦੇ ਰਹੇ ਔਰ ਅਖੀਰ ਉਹਨਾਂ ਨੇ ਸਿਆਲਕੋਟ ਸ਼ਹਿਰ ਦੇ ਉੱਤੇ ਕਬਜ਼ਾ ਕੀਤਾ। ਕਬਜ਼ਾ ਤਾਂ ਕਰ ਲਿਆ, ਪਰ ਇਸ ਦੇ ਵਿੱਚ ਉਹਨਾਂ ਦਾ ਨੁਕਸਾਨ ਬਹੁਤ ਹੋਇਆ। ਤਕਰੀਬਨ 250 ਬੰਦਾ ਮਾਰਿਆ ਗਿਆ ਤੇ 250-300 ਹੀ ਬੰਦਾ ਜਿਹੜਾ ਹੈ ਉਹ ਸਖਤ ਜ਼ਖਮੀ ਹੋਇਆ। ਹਾਲਾਂਕਿ ਅਜੇ ਸਿਆਲਕੋਟ ਕਿਲ੍ਹਾ ਜਿਹੜਾ ਹੈ ਉਹਨੂੰ ਫਤਿਹ ਕਰਨਾ ਅਜੇ ਬਾਕੀ ਸੀਗਾ ਕੰਮ ਇਹਨਾਂ ਦਾ। ਫਿਰ ਤੋਂ ਗੋਲਾਬਾਰੀ ਸ਼ੁਰੂ ਕੀਤੀ ਗਈ ਔਰ ਇੱਕ ਇਹਨਾਂ ਨੇ ਸੁਰੰਗ ਪੱਟਣੀ ਸ਼ੁਰੂ ਕਰ ਦਿੱਤੀ ਜੀ ਕਿਲ੍ਹੇ ਦੇ ਅੰਦਰ ਦਾਖਲ ਹੋਣ ਲਈ। ਫਿਰ ਜਦੋਂ ਇਹ ਹਾਲਾਤ ਦੇਖੇ, ਕੁਛ ਉਹਨਾਂ ਦੇ ਕਸ਼ਮੀਰਾ ਸਿੰਘ ਹੋਣਾਂ ਦੇ ਸੈਨਿਕ ਵੀ ਘਟ ਗਏ ਸੀਗੇ, ਕਿਉਂਕਿ ਲੜਾਈ ਦੇ ਵਿੱਚ ਤਾਂ ਦੋਵੇਂ ਪਾਸੇ ਦਾ ਨੁਕਸਾਨ ਹੁੰਦਾ ਜੀ। ਉਹਨਾਂ ਦੋਵਾਂ ਭਰਾਵਾਂ ਨੂੰ ਜਦੋਂ ਦੇਖ ਲਿਆ ਕਿ ਹੁਣ ਅਸੀਂ ਲੜ ਨਹੀਂ ਸਕਦੇ, ਫਿਰ ਉਹਨਾਂ ਨੇ ਇੱਕ ਮੈਸੇਜ ਘੱਲਿਆ ਕਿ ਅਸੀਂ ਕਿਲ੍ਹਾ ਖਾਲੀ ਕਰਦੇ ਹਾਂ, ਪਰ ਸ਼ਰਤ ਇਹ ਹੈ ਕਿ ਸਾਨੂੰ ਪਰਿਵਾਰ ਦੇ ਨਾਲ ਸਹੀ ਸਲਾਮਤ ਬਾਹਰ ਨਿਕਲਣ ਦਿੱਤਾ ਜਾਵੇ, ਰਸਤਾ ਦੇ ਦਿਓ। ਡੋਗਰਾ ਮੰਨ ਗਿਆ, ਕਿਲ੍ਹਾ ਖਾਲੀ ਕੀਤਾ ਗਿਆ, ਪਰ ਇਹਨਾਂ ਝੂਠਿਆਂ ਨੇ ਉਹ ਕੰਮ ਕੀਤਾ ਜੀ, ਉਹਨਾਂ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਇਸ ਹਫੜਾ ਦਫੜੀ ਦੇ ਵਿੱਚ ਪਿਸ਼ੌਰਾ ਸਿੰਘ ਜਿਹੜਾ ਸੀਗਾ, ਉਹ ਤੇ ਕਿਸੇ ਹੋਰ ਪਾਸੇ ਨੂੰ ਨਿਕਲ ਗਿਆ ਔਰ ਜਿਹੜਾ ਕਸ਼ਮੀਰਾ ਸਿੰਘ ਹੈ, ਇਹ ਚਲੇ ਗਿਆ ਜੀ ਬਾਬਾ ਵੀਰ ਸਿੰਘ ਨੌਰੰਗਾਬਾਦੀ ਜੀ ਦੇ ਡੇਰੇ ਤੇ। ਬਾਬਾ ਵੀਰ ਸਿੰਘ ਨੌਰੰਗਾਬਾਦੀ ਇੱਕ ਇਹੋ ਜਿਹੇ ਇਨਸਾਨ ਸੀਗੇ ਜਿਨ੍ਹਾਂ ਦਾ ਖਾਲਸਾਈ ਫੌਜ ਔਰ ਜਿਹੜੇ ਆਪਣੇ ਪੰਜਾਬ ਦੀ ਜਨਤਾ ਜਿਹੜੀ ਆ ਉਹ ਬਹੁਤ ਸਤਿਕਾਰ ਕਰਦੀ ਸੀਗੀ। ਬੜੇ ਚੰਗੇ ਇਨਸਾਨ ਸੀਗੇ ਉਹ। ਉਹ ਪਹਿਲਾਂ ਅਸਲ ਦੇ ਵਿੱਚ maharaja ranjit singh ਦੀ ਫੌਜ ਦੇ ਵਿੱਚ ਵੀ ਨੌਕਰੀ ਕਰਦੇ ਸੀਗੇ। ਬਾਅਦ ਦੇ ਵਿੱਚੋਂ ਉਹਨਾਂ ਨੇ ਨੌਕਰੀ ਛੱਡ ਦਿੱਤੀ ਔਰ ਪ੍ਰਭੂ ਭਗਤੀ ਦੇ ਵਿੱਚ ਲੱਗ ਗਏ ਤੇ ਆਪਣੇ ਡੇਰਿਆਂ ਦੇ ਵਿੱਚ ਰਹਿਣ ਲੱਗੇ। ਉਹਨਾਂ ਦਾ ਇਸ ਕਰਕੇ ਬਹੁਤ ਮਾਣ ਸਤਿਕਾਰ ਕਰਦੀ ਇਹ ਜਨਤਾ। ਅਸਲ ਦੇ ਵਿੱਚ ਬਾਬਾ ਜੀ ਦਾ ਪਿੰਡ ਜਿਹੜਾ ਹੈ ਉਹ ਗੱਗੋਬੋਹਾ ਪਿੰਡ ਸੀਗਾ, ਪਰ ਇਹਨਾਂ ਨੇ ਡੇਰੇ ਆਪਣੇ ਜਿਹੜੇ ਆ ਉਹ ਨੌਰੰਗਾਬਾਦ ਦੇ ਪਿੰਡਾਂ ਦੇ ਲਾਗੇ ਛਾਗੇ ਬਣਾਏ ਸੀਗੇ। ਨੌਰੰਗਾਬਾਦ ਸੀਗਾ, ਇੱਕ ਡੇਰਾ ਇਹਨਾਂ ਦਾ ਸੀਗਾ ਆਪਣੇ ਮੀਆਂਵਾਲੀ, ਮਿੱਠਿਆਂ ਵਾਲੇ, ਉੱਥੇ ਸੀਗਾ। ਅੱਛਾ ਜੀ, ਕਹਾਣੀ ਇਹ ਸੀਗੀ ਕਿ ਕਸ਼ਮੀਰਾ ਸਿੰਘ ਜਦੋਂ ਉਹਨਾਂ ਦੇ ਕੋਲ ਪਹੁੰਚਦਾ ਹੈ, ਬਾਬਾ ਜੀ ਦੇ ਕੋਲ, ਤੇ ਉਸ ਟਾਈਮ ਦੇ ਉੱਤੇ ਬਾਬਾ ਜੀ ਦੇ ਡੇਰੇ ਦੇ ਵਿੱਚ ਅਜੀਤ ਸਿੰਘ ਸੰਧੇਵਾਲੀਆ ਵੀ ਸੀਗਾ ਔਰ ਹਰੀ ਸਿੰਘ ਨਲਵੇ ਦਾ ਪੁੱਤਰ ਜਵਾਹਰ ਸਿੰਘ ਉਹ ਵੀ ਸੀਗਾ। ਇਹਨਾਂ ਸਾਰਿਆਂ ਨੂੰ ਹੀਰਾ ਸਿੰਘ ਜਿਹੜਾ ਹੈ ਇਹ ਆਪਣਾ ਦੁਸ਼ਮਣ ਮੰਨਦਾ ਸੀਗਾ ਔਰ ਇਹਨੇ ਇੱਕ ਚਾਲ ਚੱਲੀ ਜਿਸ ਦੇ ਵਿੱਚ ਕਹਿੰਦਾ ਕਿ ਇਹਨਾਂ ਸਾਰਿਆਂ ਨੂੰ ਖਤਮ ਕੀਤਾ ਜਾਵੇ ਵਿਦ ਬਾਬਾ ਜੀ ਨੂੰ। ਉਹਦੇ ਲਈ ਕੀਤਾ ਕੀ ਕਿ ਇਸ ਨੇ ਇੱਕ ਡੋਗਰਾ ਸੀ ਮੀਆਂ ਲਾਭ ਸਿੰਘ, ਉਹਦੀ ਕਮਾਂਡ ਦੇ ਹੇਠ ਆ ਕੇ ਤੇ ਮਹਿਤਾਬ ਸਿੰਘ ਮਜੀਠੀਆ, ਗੁਲਾਬ ਸਿੰਘ ਕਲਕੱਤੀਆ, ਇੱਕ ਸ਼ੇਖ ਇਮਾਮੁਦੀਨ ਤੇ ਦੀਵਾਨ ਜਵਾਹਰ ਮੱਲ ਵਰਗੇ ਸਰਦਾਰ ਜਿਹੜੇ ਸੀਗੇ, ਜਿਹੜੇ ਉਸ ਟਾਈਮ ਜਵਾਹਰ ਸਿੰਘ ਦੇ ਖੱਬੇ ਸੱਜੇ ਬਣਦੇ ਸੀਗੇ ਔਰ ਸੈਨਾ ਦੇ ਵਿੱਚ ਸੀਗੇ, ਉਹਨਾਂ ਨੂੰ ਭੇਜਿਆ ਕਿ ਤੁਸੀਂ ਜਾ ਕੇ ਤੇ ਕਾਰਵਾਈ ਕਰੋ ਔਰ ਡੇਰੇ ਤੇ ਔਰ ਇਹਨਾਂ ਨੂੰ ਖਤਮ ਕਰੋ। ਦੂਸਰੀ ਗੱਲ ਇਹ ਸੀਗੀ ਕਿ ਜਦੋਂ ਹੀਰਾ ਸਿੰਘ ਨੇ ਵਜ਼ਾਰਤ ਸਾਂਭੀ ਹੈ, ਇਹਨੇ ਖਾਲਸਾ ਫੌਜ ਦੇ ਵਿੱਚ ਕਾਫੀ ਤਰਥੱਲੀ ਮਚਾਈ। ਇਸ ਕਰਕੇ ਬਹੁਤ ਜਿਹੜੇ ਬੰਦੇ ਸੀਗੇ, ਉਹ ਕੋਈ ਖਾਲਸਾ ਫੌਜ ਛੱਡ ਗਏ, ਕਈਆਂ ਨੂੰ ਆਪ ਛੱਡ ਗਏ, ਕਈਆਂ ਨੂੰ ਇਹਨੇ ਕੱਢ ਦਿੱਤਾ। ਔਰ ਉਹ ਸਾਰੇ ਜਿਹੜੇ ਸੀਗੇ, ਉਹ ਇਕੱਠੇ ਹੁੰਦੇ ਸੀਗੇ ਬਾਬਾ ਜੀ ਦੇ ਡੇਰੇ ਤੇ। ਇਸ ਕੰਜਰ ਨੇ ਸੋਚਿਆ ਕਿ ਇਹ ਮੌਕਾ ਚੰਗਾ ਹੈ, ਨਾਲੇ ਤੇ ਸਾਰੇ ਉੱਥੇ ਜਿਹੜੇ ਹੈਗੇ ਨੇ ਫੌਜ ਚੋਂ ਕੱਢੇ, ਉਹ ਮਾਰੇ ਜਾਣਗੇ, ਨਾਲ ਹੀ ਕਸ਼ਮੀਰਾ ਸਿੰਘ ਮਾਰਿਆ ਜਾਏਗਾ, ਕਹਾਣੀ ਬਾਬਾ ਜੀ ਦੀ ਵੀ ਖਤਮ ਹੋ ਜਾਏਗੀ। ਕਿਉਂਕਿ ਜੇ ਬਾਬਾ ਜੀ ਇਸ ਟਾਈਮ ਦੇ ਉੱਤੇ ਕਸ਼ਮੀਰਾ ਸਿੰਘ ਦੀ ਸਪੋਰਟ ਕਰ ਦੇਣ, ਉਹ ਜਨਤਾ ਨੂੰ ਕਹਿ ਦੇਣ ਕਿ ਕਸ਼ਮੀਰਾ ਸਿੰਘ ਤੁਹਾਡਾ ਜਿਹੜਾ ਅਗਲਾ ਰਾਜਾ ਹੈ ਤੇ ਜਨਤਾ ਨੇ ਰਾਜਾ ਉਹਨੂੰ ਹੀ ਮੰਨਣਾ ਹੈ, ਕਮਾਂਡ ਉਹਦੇ ਹੱਥ ਚਲੇ ਜਾਣੀ ਹੈ। ਇਸ ਕਰਕੇ ਇਹਨੇ ਛੇਤੀ ਤੋਂ ਛੇਤੀ ਇਹ ਬੰਦੇ ਘੱਲੇ ਤਾਂ ਕਿ ਉਹਨਾਂ ਦਾ ਖਾਤਮਾ ਕੀਤਾ ਜਾ ਸਕੇ। ਜਿਹੜਾ ਇਹਨਾਂ ਨੇ ਜਾ ਕੇ ਜਦੋਂ ਘੇਰਾ ਪਾਇਆ ਡੇਰੇ ਨੂੰ, ਤੇ ਜਿਹੜਾ ਸੀਗਾ ਉਹ ਲਾਭ ਸਿੰਘ ਕਮਾਂਡ ਕਰ ਰਿਹਾ ਸੀਗਾ ਫੌਜ ਦੀ, ਉਹਨੇ ਪਹਿਲਾਂ ਤੇ ਬੰਦੇ ਘੱਲੇ, ਆਪਣੇ ਮੈਸੇਂਜਰ ਘੱਲੇ ਬਾਬਾ ਜੀ ਕੋਲ ਕਿ ਬਾਬਾ ਜੀ, ਤੁਹਾਡੇ ਕੋਲ ਜਿਹੜੇ ਬੰਦੇ ਨੇ ਹਕੂਮਤ ਦੇ ਬਾਗੀ ਨੇ, ਇਹਨਾਂ ਨੂੰ ਸਾਨੂੰ ਦੇ ਦਿਓ। ਬਾਬਾ ਜੀ ਦਾ ਜਵਾਬ ਸੀਗਾ ਕਿ ਨਾ ਤੇ ਬਾਈ ਆਪਾਂ ਇਹਨਾਂ ਨੂੰ ਸੱਦਿਆ ਤੇ ਨਾ ਆਪਾਂ ਇਹਨਾਂ ਨੂੰ ਬਾਹਰ ਜਾਣ ਲਈ ਕਹਿ ਸਕਦੇ ਹਾਂ, ਤੁਸੀਂ ਆਪਣੀ ਕਾਰਵਾਈ ਕਰ ਸਕਦੇ ਹੋ ਜੋ ਕਰਨਾ ਹੈ। ਇਸ ਕਰਕੇ 7 ਮਈ 1844 ਨੂੰ ਇਹਨਾਂ ਨੇ ਡੇਰੇ ਤੇ ਹਮਲਾ ਕੀਤਾ ਜੀ। ਹਮਲਾ ਕਰਨ ਤੋਂ, ਜਦੋਂ ਇਹਨਾਂ ਨੇ ਹਮਲਾ ਕੀਤਾ, ਉਹ ਤੋਂ ਕੁਛ ਦੇਰ ਪਹਿਲਾਂ ਪਿਸ਼ੌਰਾ ਸਿੰਘ ਜਿਹੜਾ ਹੈ ਉਹ ਨਿਕਲ ਚੁੱਕਾ ਸੀਗਾ ਡੇਰੇ ਚੋਂ, ਔਰ ਇਸ ਹਮਲੇ ਦੇ ਦੌਰਾਨ ਕਸ਼ਮੀਰਾ ਸਿੰਘ ਵੀ ਨਿਕਲ ਗਿਆ ਡੇਰੇ ਚੋਂ। ਮਾਰਨਾ ਤੇ ਅਸਲ ਦੇ ਵਿੱਚ ਕਸ਼ਮੀਰਾ ਸਿੰਘ ਨੂੰ ਵੀ ਤੇ ਪਿਸ਼ੌਰਾ ਸਿੰਘ ਨੂੰ ਚਾਹੁੰਦੇ ਸੀਗੇ। ਇਹ ਦੋਵੇਂ ਜਣੇ ਨਿਕਲ ਗਏ ਤੇ ਫੌਜ ਨੇ ਕੀਤਾ, ਕੁਛ ਫੌਜ ਜਿਹੜੀ ਆ ਉਹ ਕਸ਼ਮੀਰਾ ਸਿੰਘ ਦੇ ਪਿੱਛੇ ਗਈ ਹੈ। ਉਹਨਾਂ ਵਿਚਾਰੇ ਨੂੰ ਰਾਹ ਦੇ ਵਿੱਚ ਘੇਰ ਲਿਆ। ਰਸਤੇ ਦੇ ਵਿੱਚ ਘੇਰ ਕੇ ਜਦੋਂ ਉਹਨੂੰ ਆਤਮ ਸਮਰਪਣ ਲਈ ਆਖਿਆ ਤੇ ਉਹਨੇ ਸੋਚਿਆ ਕਿ ਜੇ ਮੈਂ ਇਹਨਾਂ ਆਤਮ ਸਮਰਪਣ ਕਰ ਦਿੱਤਾ ਤੇ ਲਾਹੌਰ ਜਾ ਕੇ ਵੀ ਤੇ ਇਹਨਾਂ ਨੇ ਮੇਰੇ ਨਾਲ ਇਹੋ ਕੁਛ ਹੀ ਕਰਨਾ। ਇਸ ਕਰਕੇ ਉਹ ਸੂਰਮਾ ਲੜ ਮਰਿਆ ਜੀ ਉੱਥੇ। ਉਹਨੇ ਉੱਥੇ ਸ਼ਹੀਦੀ ਪਾਈ। ਪਰ ਕਹਿੰਦੇ ਨੇ ਕਿ ਕਈ ਦਿਨ ਸ਼ੇਰੇ ਪੰਜਾਬ ਦੇ ਪੁੱਤ ਦੀ ਲਾਸ਼ ਜਿਹੜੀ ਹੈ ਉਸ ਮੰਡ ਏਰੀਏ ਦੇ ਵਿੱਚ ਰੁਲਦੀ ਰਹੀ।
ਉਹਨਾਂ ਨੇ ਮਾਰ ਕੇ ਉੱਥੇ ਸੁੱਟ ਦਿੱਤਾ ਸੀਗਾ, ਲੈ ਕੇ ਵੀ ਨਹੀਂ ਗਏ। ਕਈ ਦਿਨ ਉੱਥੇ ਲਾਸ਼ ਰੁਲਦੀ ਰਹੀ ਹੈ, ਕਿਸੇ ਨੇ ਉਹਨਾਂ ਦਾ ਸੰਸਕਾਰ ਤੱਕ ਨਹੀਂ ਕੀਤਾ ਜੀ। ਇਹ ਹਾਲਾਤ ਨੇ ਲੋਕਾਂ ਦੇ। ਔਰ ਕਸ਼ਮੀਰਾ ਸਿੰਘ ਦੀ ਘਰਵਾਲੀ ਔਰ ਉਹਦੀ ਮਾਂ ਵੀ ਨਾਲ ਸੀਗੇ ਜਦੋਂ ਇਹ ਕੰਮ ਹੋਇਆ। ਇਹਨਾਂ ਨੇ ਮਾਂ ਔਰ ਘਰਵਾਲੀ ਨੂੰ ਗ੍ਰਿਫਤਾਰ ਕਰਕੇ ਲਾਹੌਰ ਲੈ ਗਏ ਨੇ। ਜਦੋਂ ਲਾਹੌਰ ਪਹੁੰਚੇ ਨੇ, ਖਾਲਸਾਈ ਫੌਜ ਨੇ ਇਸ ਚੀਜ਼ ਦਾ ਵਿਰੋਧ ਕੀਤਾ ਕਿ ਠੀਕ ਹੈ, ਕਸ਼ਮੀਰਾ ਸਿੰਘ ਨੂੰ ਤੁਸੀਂ ਮਾਰਤਾ, ਕੋਈ ਗੱਲ ਨਹੀਂ, ਪਰ ਇਹਦੀ ਮਾਂ ਨੂੰ ਤੇ ਨਾ ਛੱਡੋ ਜਾਂ ਘਰਵਾਲੀ ਨੂੰ ਕਿਉਂ ਗ੍ਰਿਫਤਾਰ ਕੀਤਾ? ਇਸ ਕਰਕੇ ਖਾਲਸਾ ਫੌਜ ਦਾ ਵਿਰੋਧ ਵੇਖ ਕੇ ਤੇ ਉਹਨੂੰ ਵੀ ਛੱਡ ਦਿੱਤਾ ਗਿਆ। ਕੁਛ ਟਾਈਮ ਬਾਅਦ ਪਿਸ਼ੌਰਾ ਸਿੰਘ ਨੂੰ ਵੀ ਧੋਖੇ ਨਾਲ ਫੜ ਕੇ ਅਟਕ ਦੇ ਕਿਲ੍ਹੇ 'ਚ ਲੈ ਗਏ ਨੇ ਔਰ ਉੱਥੇ ਬੰਨ੍ਹ ਕੇ ਉਹਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਇਹ ਸੀ ਜੀ ਡੋਗਰਿਆਂ ਵੱਲੋਂ ਸਿੱਖ ਰਾਜ ਦੇ ਦੋ ਸ਼ਹਿਜ਼ਾਦਿਆਂ ਦਾ ਕੀਤਾ ਹੋਇਆ ਕਤਲ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।